ਅੱਜ ਆਈ ਇਸ ਵੱਡੀ ਖਬਰ ਨੇ ਚਾਰੇ ਪਾਸੇ ਚਰਚਾ ਛੇੜ ਦਿੱਤੀ ਆ, ਕੁਝ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਦੋ ਸਕੇ ਭਰਾਵਾਂ ਵੱਲੋਂ ਇੱਕੋ ਕੁੜੀ ਦੇ ਨਾਲ ਵਿਆਹ ਕਰਵਾਇਆ ਗਿਆ। ਹਿਮਾਚਲ ਪ੍ਰਦੇਸ਼ ਦਾ ਪਿੰਡ ਆ ਸ਼ਲਾਈ, ਸ਼ਲਾਈ ਦੇ ਵਿੱਚ ਇਹ ਵਿਆਹ ਹੋਇਆ ਏ। ਦੋ ਸਕੇ ਭਰਾਵਾਂ ਨੇ, ਜਿਨ੍ਹਾਂ ਵਿੱਚੋਂ ਇੱਕ ਵਿਦੇਸ਼ ਦੀ ਧਰਤੀ ਤੇ ਰਹਿੰਦਾ ਸੀ, ਉੱਥੇ ਆਪਣਾ ਬਿਜ਼ਨਸ ਚਲਾਉਂਦਾ ਤੇ ਇੱਕ ਭਰਾ ਇੱਥੇ ਸਰਕਾਰੀ ਨੌਕਰੀ ਕਰਦਾ ਜਲ ਵਿਭਾਗ ਮਹਿਕਮੇ ਦੇ ਵਿੱਚ। ਦੱਸਿਆ ਜਾ ਰਿਹਾ ਕਿ ਇਹਨਾਂ ਦੋ ਪੜੇ-ਲਿਖੇ ਭਰਾਵਾਂ ਨੇ, ਸਕੇ ਭਰਾਵਾਂ ਨੇ ਇੱਕੋ ਕੁੜੀ, ਜਿਹਦਾ ਨਾਂ ਸੁਨੀਤਾ ਚੌਹਾਨ ਦੱਸਿਆ ਜਾ ਰਿਹਾ, ਉਹਦੇ ਨਾਲ ਵਿਆਹ ਕਰਵਾਇਆ। ਤੇ ਜਦੋਂ ਦੀ ਇਹਨਾਂ ਦੇ ਵਿਆਹ ਦੀ ਖਬਰ ਮੀਡੀਆ ਦੇ ਵਿੱਚ ਫੈਲੀ ਆ, ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣ ਚੁੱਕੀ ਹੈ। ਇਹਦੇ ਤੇ ਕਈ ਵੱਡੇ ਸਵਾਲ ਖੜੇ ਹੋ ਰਹੇ ਨੇ। ਸਭ ਤੋਂ ਪਹਿਲਾਂ ਤਾਂ ਦੋਸਤੋ, ਤੁਸੀਂ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੀ ਇਸ ਵਿਆਹ ਬਾਰੇ ਕੀ ਰਾਏ ਆ। ਤਾਂ ਫੇਰ ਇੱਥੇ ਖਬਰਾਂ ਆ ਰਹੀਆਂ, ਪੁੱਛ ਰਹੇ ਨੇ ਲੋਕ, ਸਵਾਲ ਖੜੇ ਕਰ ਰਹੇ ਨੇ ਕਿ ਕੀ ਇਹ ਜਿਹੜਾ ਵਿਆਹ ਏ, ਇਹ ਹਿੰਦੂ ਮੈਰਿਜ ਐਕਟ ਅਧੀਨ ਆਉਂਦਾ? ਕਿਉਂਕਿ ਹਿੰਦੂ ਮੈਰਿਜ ਐਕਟ ਅਧੀਨ ਵੀ ਇੱਕ ਲੜਕਾ ਇੱਕ ਲੜਕੀ ਦਾ ਜਿਹੜਾ ਵਿਆਹ, ਉਹਦੀ ਮਨਜ਼ੂਰੀ ਹੀ ਦਿੱਤੀ ਜਾਂਦੀ ਆ ਤੇ ਆਨੰਦ ਕਾਰਜ ਮੈਰਿਜ ਐਕਟ ਆ, ਉਹਦੇ ਵਿੱਚ ਵੀ ਇੱਕ ਲੜਕਾ ਇੱਕ ਲੜਕੀ ਦੇ ਵਿਆਹ ਦੀ ਹੀ ਮਨਜ਼ੂਰੀ ਦਿੱਤੀ ਜਾਂਦੀ ਆ। ਬਹੁ ਪਤਨੀਆਂ ਜਾਂ ਬਹੁ ਪਤੀ ਵਿਆਹ ਦੀ ਮਨਜ਼ੂਰੀ ਇਹਨਾਂ ਵਿੱਚ ਨਹੀਂ ਦਿੱਤੀ ਜਾਂਦੀ। ਪਰ ਇਹਨਾਂ ਭਰਾਵਾਂ ਦਾ ਕਹਿਣਾ ਹੈ ਕਿ ਸਾਡੇ ਇੱਥੇ ਜਿਹੜੀਆਂ ਪਰੰਪਰਾਵਾਂ ਨੇ, ਰੀਤੀ ਰਿਵਾਜ ਨੇ, ਉਹਨਾਂ ਦੇ ਅਨੁਸਾਰ ਅਸੀਂ ਜਿਹੜਾ ਇਹ ਪੁਰਾਣੇ ਰੀਤੀ ਰਿਵਾਜਾਂ ਨੂੰ ਸੁਰਜੀਤ ਕਰਨ ਵਾਸਤੇ ਜਿਹੜਾ ਇਹ ਵਿਆਹ ਕਰਵਾਇਆ ਦੋ ਭਰਾਵਾਂ ਨੇ, ਸਕੇ ਭਰਾਵਾਂ ਨੇ ਇੱਕੋ ਕੁੜੀ ਦੇ ਨਾਲ, ਤਾਂ ਇਹਦੇ ਤੇ ਕਾਫੀ ਵੱਡੇ ਸਵਾਲ ਖੜੇ ਹੋ ਗਏ ਨੇ। ਦੋਸਤੋ, ਤੁਸੀਂ ਹੀ ਦੱਸੋ ਕਿ ਜਿਹੜੇ ਪੁਰਾਣੇ ਪੁਰਾਤਨ ਰੀਤੀ ਰਿਵਾਜ ਸੀ, ਉਹ ਸਾਰੇ ਸਹੀ ਰੀਤੀ ਰਿਵਾਜ ਨੇ? ਜਿਵੇਂ ਪੁਰਾਣੇ ਸਮੇਂ ਦੇ ਵਿੱਚ ਸਤੀ ਪ੍ਰਥਾ ਦੀ ਪ੍ਰਥਾ ਚੱਲਦੀ ਸੀ, ਇੱਕ ਪਰੰਪਰਾ ਚੱਲਦੀ ਸੀ ਸਤੀ ਪ੍ਰਥਾ ਦੀ, ਨਗਰ ਵਧੂ ਦੀ ਪਰੰਪਰਾ ਚੱਲਦੀ ਸੀ, ਕੰਨਿਆ ਵਧ ਦੀ ਪਰੰਪਰਾ ਸੀ, ਇੱਕ ਰੀਤੀ ਰਿਵਾਜ ਸੀ ਕਈ ਤਰ੍ਹਾਂ ਦੇ। ਇਹੀ ਨਹੀਂ, ਹੋਰ ਕਿੰਨੀਆਂ ਸਾਰੀਆਂ ਪ੍ਰਥਾਵਾਂ ਇੱਥੇ ਚੱਲਦੀਆਂ ਸੀ। ਪੜ੍ਹਨ ਦਾ ਅਧਿਕਾਰ ਨਹੀਂ ਦਿੱਤਾ ਜਾਂਦਾ ਸੀ, ਖਾਸ ਤੌਰ ਤੇ ਦਲਿਤ ਭਾਈਚਾਰੇ ਨੂੰ ਤੇ ਔਰਤਾਂ ਨੂੰ ਪੜ੍ਹਨ ਦਾ ਕੋਈ ਅਧਿਕਾਰ ਨਹੀਂ ਸੀ। ਤੇ ਇਹਦੇ ਨਾਲ ਨਾਲ ਹੋਰ ਬਹੁਤ ਸਾਰੇ ਇਹੋ ਜਿਹੇ ਰੀਤੀ ਰਿਵਾਜ ਸੀ ਜਿਹੜੇ ਪਰੰਪਰਾਵਾਦੀ ਰੀਤੀ ਰਿਵਾਜ ਸੀ, ਰੂੜੀਵਾਦੀ ਰੀਤੀ ਰਿਵਾਜ ਸੀ। ਕੀ ਉਹ ਸਾਰੀਆਂ ਪ੍ਰਥਾਵਾਂ, ਉਹ ਸਾਰੇ ਰਿਵਾਜ ਸਹੀ ਸੀ? ਜਿਵੇਂ ਸਤੀ ਪ੍ਰਥਾ, ਇੱਕ ਔਰਤ ਜਦੋਂ ਉਹਦਾ ਪਤੀ ਮਰ ਜਾਂਦਾ ਸੀਗਾ ਤੇ ਉਹਨੂੰ ਆਪਣੇ ਪਤੀ ਨਾਲ ਜਿੰਦਾ ਜੀ ਜਲਣ ਵਾਸਤੇ ਮਜਬੂਰ ਕੀਤਾ ਜਾਂਦਾ ਸੀ ਕਿ ਤੂੰ ਇਹਦੇ ਨਾਲ ਸੜ, ਹੁਣ ਇਹ ਤੈਨੂੰ ਆਪਣੇ ਪਤੀ ਦੇ ਨਾਲ ਸਤੀ ਹੋਣਾ ਪਊਗਾ, ਤਾਂ ਹੀ ਤੇਰੇ ਪਤੀ ਦੀ ਜਿਹੜੀ ਗਤੀ ਹੋ ਸਕੇਗੀ। ਤਾਂ ਇਸ ਤਰ੍ਹਾਂ ਦੇ ਕਿੰਨੇ ਸਾਰੇ ਰੀਤੀ ਰਿਵਾਜ, ਜਿਵੇਂ ਨਗਰ ਵਧੂ ਦਾ ਰੀਤੀ ਰਿਵਾਜ ਸੀ ਵੀ ਇੱਕ ਔਰਤ ਨੂੰ ਪਿੰਡ ਦੇ ਵਿੱਚ ਇੱਕ ਜਵਾਨ ਕੁੜੀ ਨੂੰ ਛੱਡ ਦਿੱਤਾ ਜਾਂਦਾ ਸੀ ਕਿ ਉਹਦੇ ਨਾਲ ਕੋਈ ਕੁਝ ਵੀ ਕਰ ਸਕਦਾ। ਇਦਾਂ ਦੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਰੀਤੀ ਰਿਵਾਜ ਚੱਲੇ ਆ ਰਹੇ ਸੀ ਸਾਡੇ ਸਮਾਜ ਦੇ ਵਿੱਚ, ਕੀ ਉਹ ਸਹੀ ਰੀਤੀ ਰਿਵਾਜ ਨੇ? ਕੀ ਜਿਹੜਾ ਕੁਝ ਸਾਡੇ ਪੁਰਾਤਨ ਸੱਭਿਆਚਾਰ ਜਾਂ ਰੀਤੀ ਰਿਵਾਜਾਂ ਵਿੱਚ ਸੀ, ਉਹ ਸਾਰਾ ਕੁਝ ਸਹੀ ਆ? ਕੀ ਉਹਨਾਂ ਨੂੰ ਅਸੀਂ ਸਾਰਾ ਕੁਝ ਸਹੀ ਮੰਨ ਕੇ ਦੁਬਾਰਾ ਤੋਂ ਸਾਨੂੰ ਉਹ ਲੈ ਕੇ ਆਉਣਾ ਚਾਹੀਦਾ? ਇਹ ਕੁਝ ਵੱਡੇ ਸਵਾਲ ਨੇ ਇਸ ਘਟਨਾ ਨੇ ਖੜੇ ਕੀਤੇ ਨੇ। ਤੁਸੀਂ ਦੱਸਿਓ ਕਿ ਤੁਹਾਨੂੰ ਕੀ ਲੱਗਦਾ ਕਿ ਜਿਹੜੀਆਂ ਸਤੀ ਪ੍ਰਥਾ ਜਾਂ ਨਗਰ ਵਧੂ, ਕੰਨਿਆ ਵਧ ਵਰਗੀਆਂ ਪਰੰਪਰਾਵਾਂ ਸੀ ਜਾਂ ਪੜ੍ਹਾਈ ਲਿਖਾਈ ਦਾ ਬਹੁਤ ਸਾਰੇ ਲੋਕਾਂ ਨੂੰ ਅਧਿਕਾਰ ਨਹੀਂ ਸੀ, ਕਈ ਤਰ੍ਹਾਂ ਦੇ ਅੱਜ ਵੀ ਕਈ ਸਾਡੇ ਭਾਰਤ ਦੇ ਸੂਬਿਆਂ ਦੇ ਵਿੱਚ ਇਹੋ ਜਿਹੇ ਰੀਤੀ ਰਿਵਾਜ ਅੱਜ ਵੀ ਆ, ਜਾਂ ਅਖੌਤੀ ਉੱਚੀਆਂ ਜਾਤਾਂ ਵਾਲੇ ਇਹ ਕਹਿੰਦੇ ਆ ਕਿ ਅਸੀਂ ਜਿਹੜੇ ਛੋਟੀਆਂ ਜਾਤਾਂ ਵਾਲੇ ਲੋਕ, ਜਿਨ੍ਹਾਂ ਨੂੰ ਉਹ ਕਹਿੰਦੇ ਆ ਆਪਾਂ ਨਹੀਂ ਮੰਨਦੇ, ਵੀ ਉਹਨਾਂ ਨੂੰ ਅਸੀਂ ਆਹ ਜਿਹੜੇ ਰੀਤੀ ਰਿਵਾਜ ਆ ਉਹ ਕਰਨ ਨਹੀਂ ਦੇਣੇ ਕਿਉਂਕਿ ਸਾਡਾ ਅਧਿਕਾਰ ਆ। ਜਿਵੇਂ ਘੋੜੀ ਚੜਨ ਦਾ ਅਧਿਕਾਰ ਹੋ ਗਿਆ ਕਿਸੇ ਥਾਂ ਤੋਂ, ਵੀ ਵੱਡੇ ਘਰ ਨੇ, ਉੱਚੇ ਅਮੀਰਾਂ ਦੇ ਘਰ ਨੇ, ਵੱਡੇ ਲੋਕ ਨੇ, ਇਹ ਉਹਨਾਂ ਦੇ ਘਰ ਮੂਹਰ ਦੀ ਕੋਈ ਜੁੱਤੀ ਪਾ ਕੇ ਨਹੀਂ ਲੰਘ ਸਕਦਾ। ਇਦਾਂ ਦੇ ਜਿਹੜੇ ਰੀਤੀ ਰਿਵਾਜ ਚੱਲੇ ਆ ਰਹੇ ਨੇ ਪਰੰਪਰਾਵਾਂ ਦੇ ਨਾਂ ਤੇ, ਸੱਭਿਆਚਾਰ ਦੇ ਨਾਂ ਤੇ, ਕੀ ਉਹ ਸਾਰੇ ਸਹੀ ਨੇ? ਤਾਂ ਜਦੋਂ ਇਹ ਘਟਨਾ ਸਾਹਮਣੇ ਆਈ ਆ, ਜਦੋਂ ਦੀ ਸ਼ਲਾਈ ਪਿੰਡ ਦੀ, ਹਿਮਾਚਲ ਪ੍ਰਦੇਸ਼ ਦੇ ਸ਼ਲਾਈ ਪਿੰਡ ਦੀ ਇਹ ਘਟਨਾ ਸਾਹਮਣੇ ਆਈ ਆ, ਇਹ ਵਿਆਹ ਸਾਹਮਣੇ ਆਇਆ, ਤਾਂ ਉਦੋਂ ਦੀ ਕਾਫੀ ਜ਼ਿਆਦਾ ਚਰਚਾ ਇਸ ਵਿਸ਼ੇ ਤੇ ਛਿੜ ਗਈ ਆ ਤੇ ਤਰ੍ਹਾਂ ਤਰ੍ਹਾਂ ਦੇ ਲੋਕੀ ਇਸ ਗੱਲ ਦੇ ਉੱਪਰ, ਇਸ ਵਿਆਹ ਦੇ ਉੱਪਰ ਸਵਾਲ ਉਠਾ ਰਹੇ ਨੇ। ਵੈਸੇ ਤਾਂ ਲਗਭਗ ਭਾਰਤ ਦੇ ਅੰਦਰ ਇਹ ਚੀਜ਼ ਖਤਮ ਹੀ ਹੋ ਚੁੱਕੀ ਆ, ਬਹੁ ਪਤੀ ਤੇ ਬਹੁ ਪਤਨੀ ਵਾਲੀ ਜਿਹੜੀ ਪ੍ਰਥਾ ਉਹ ਖਤਮ ਹੋ ਚੁੱਕੀ ਆ, ਪਰ ਜਿੱਥੇ ਜਿੱਥੇ ਵੀ ਇਹ ਹੈ, ਉੱਥੇ ਉੱਥੇ ਵੀ ਜ਼ਿਆਦਾਤਰ ਲੜਕੇ ਲੜਕੀਆਂ ਵੱਲੋਂ ਇਹੀ ਮੰਗ ਕੀਤੀ ਜਾਂਦੀ ਆ ਕਿ ਜਿਹੜੀ ਇਹ ਪ੍ਰਥਾ ਇਹ ਖਤਮ ਹੋਣੀ ਚਾਹੀਦੀ ਆ। ਤੋ ਸਾਡੇ ਕਾਨੂੰਨ ਮੁਤਾਬਕ ਵੀ ਖਾਸ ਤੌਰ ਤੇ ਹਿੰਦੂ ਮੈਰਿਜ ਐਕਟ ਤੇ ਸਿੱਖ ਆਨੰਦ ਕਾਰਜ ਮੈਰਿਜ ਐਕਟ ਵਿੱਚ ਇਹ ਚੀਜ਼ ਨੂੰ ਗਲਤ ਮੰਨਿਆ ਜਾਂਦਾ। ਤਾਂ ਪਰ ਜਿਹੜਾ ਇਹ ਪਿੰਡ ਸ਼ਲਾਈ ਆ, ਹਿਮਾਚਲ ਪ੍ਰਦੇਸ਼ ਦਾ ਸ਼ਲਾਈ ਪਿੰਡ ਆ, ਉੱਥੋਂ ਦੇ ਇੱਕ ਵਿਅਕਤੀ ਨੇ ਬਿਸ਼ਨ ਤੋਮਰ, ਉਹਨਾਂ ਦਾ ਕਹਿਣਾ ਹੈ ਕਿ ਸਾਡੇ ਪਿੰਡ ਦੇ ਅੰਦਰ ਇਹੋ ਜਿਹੀਆਂ 30 ਤੋਂ ਵੱਧ ਉਦਾਹਰਨਾਂ ਪਈਆਂ ਨੇ ਜਿੱਥੇ ਇੱਕ ਕੁੜੀ ਦੇ ਨਾਲ ਦੋ ਜਾਂ ਤਿੰਨ ਭਰਾਵਾਂ ਨੇ ਵਿਆਹ ਕਰਵਾਇਆ ਤੇ 30 ਤੋਂ ਵੱਧ ਐਗਜ਼ਾਮਪਲਾਂ, ਉਹਨਾਂ ਦਾ ਕਹਿਣਾ 30 ਤੋਂ ਵੱਧ ਉਦਾਹਰਨਾਂ ਸਾਡੇ ਪਿੰਡ ਦੇ ਵਿੱਚ ਹੀ ਪਈਆਂ ਨੇ। ਪਰ ਇੱਥੇ ਜ਼ਿਆਦਾਤਰ ਵਿਆਹ ਲੁਕ ਛਿਪ ਕੇ ਕਰਵਾਏ ਜਾਂਦੇ ਨੇ, ਇਸ ਤਰੀਕੇ ਦੇ ਨਾਲ ਓਪਨ, ਜਿਵੇਂ ਇਹਨਾਂ ਦੋ ਲੜਕਿਆਂ ਨੇ, ਦੋ ਸਕੇ ਭਰਾਵਾਂ ਨੇ ਉਸ ਲੜਕੀ ਦੇ ਨਾਲ ਖੁੱਲ੍ਹੇਆਮ ਵਿਆਹ ਕਰਵਾਇਆ, ਲੋਕਾਂ ਦੇ ਵਿੱਚ ਚਰਚਾ ਬਣੀ ਆ, 3 ਦਿਨ ਇਹਨਾਂ ਦੀ ਮੈਰਿਜ ਚੱਲੀ ਆ। ਤਾਂ ਉਹਨਾਂ ਦਾ ਕਹਿਣਾ ਵੀ ਇਸ ਤਰੀਕੇ ਕਦੇ ਕਿਸੇ ਨੇ ਨਹੀਂ ਕਰਵਾਇਆ। ਹੁਣ ਜਦੋਂ ਇਹਨਾਂ ਨੇ ਪਬਲਿਕ ਦੇ ਵਿੱਚ ਆ ਕੇ ਉਹ ਸਾਰਾ ਮਾਮਲਾ ਆਪਦਾ ਦੱਸਿਆ ਏ, ਪਬਲਿਕ ਨੂੰ ਪਤਾ ਲੱਗਾ, ਲੋਕਾਂ ਦੇ ਵਿੱਚ, ਮੀਡੀਆ ਦੇ ਵਿੱਚ ਗੱਲ ਆਈ ਆ, ਤਾਂ ਇਹ ਵਿਆਹ ਅਨੋਖਾ ਬਣਿਆ, ਇਹਦੀ ਚਰਚਾ ਹੋਈ ਆ। ਪਰ ਸ਼ਲਾਈ ਪਿੰਡ ਦੇ ਵਿੱਚ ਜਿਹੜਾ ਹਟੀ, ਇਹ ਜਿਹੜੇ ਭੈਣ ਭਰਾ ਨੇ ਦੋ, ਇਹ ਹਟੀ ਭਾਈਚਾਰੇ ਨਾਲ ਸੰਬੰਧਿਤ ਦੱਸੇ ਜਾ ਰਹੇ ਆ। ਤਾਂ ਉਹਨਾਂ ਦਾ ਕਹਿਣਾ ਸ਼ਲਾਈ ਪਿੰਡ ਦੇ ਵਿੱਚ ਕਈ ਇਹੋ ਜਿਹੀਆਂ ਉਦਾਹਰਨਾਂ ਮਿਲਦੀਆਂ ਨੇ। ਪਰ ਦੋਸਤੋ, ਇਹ ਗੱਲ ਤੁਸੀਂ ਸੋਚਿਓ ਵਿਚਾਰਿਓ ਜ਼ਰੂਰ ਕਿ ਜੋ ਸੱਭਿਆਚਾਰ ਦੇ ਨਾਂ ਤੇ ਹੁੰਦਾ ਜਾਂ ਰੀਤੀ ਰਿਵਾਜਾਂ ਦੇ ਨਾਂ ਤੇ ਹੁੰਦੀ ਹਰ ਗੱਲ ਹੀ ਸਹੀ ਆ, ਜਾਂ ਸਾਡੇ ਸੱਭਿਆਚਾਰ ਵਿੱਚੋਂ ਕੁਝ ਗੱਲਾਂ ਰੱਖਣ ਵਾਲੀਆਂ ਨੇ, ਚੰਗੀਆਂ ਨੇ, ਤੇ ਕੁਝ ਗੱਲਾਂ ਇੱਦਾਂ ਦੀਆਂ ਵੀ ਨੇ ਜੋ ਬਹੁਤ ਪਿਛਾਖੜੀ ਤੇ ਰੂੜੀਵਾਦੀ ਨੇ, ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਇੰਪਲੀਮੈਂਟ ਨਹੀਂ ਕਰਨੀਆਂ ਚਾਹੀਦੀਆਂ, ਉਹ ਦੁਬਾਰਾ ਲਾਗੂ ਨਹੀਂ ਹੋਣੀਆਂ ਚਾਹੀਦੀਆਂ। ਇੱਥੇ ਚੱਲਦੇ ਚੱਲਦੇ ਇੱਕ ਗੱਲ ਹੋਰ ਕਰ ਲਈਏ ਦੋਸਤੋ ਕਿ ਜਿਹੜੇ ਚਾਈਨਾ, ਰੂਸ, ਜਾਪਾਨ ਵਰਗੇ ਦੇਸ਼ ਨੇ, ਪੱਛਮੀ ਦੇਸ਼ ਨੇ, ਉਹਨਾਂ ਨੇ ਕਿੰਨੀ ਜ਼ਿਆਦਾ ਤਰੱਕੀ ਕੀਤੀ ਆ, ਕਿੰਨਾ ਜ਼ਿਆਦਾ ਆਪਣੇ ਮੁਲਕਾਂ ਦਾ ਵਿਕਾਸ ਕੀਤਾ, ਤੇ ਸਾਡੇ ਲੋਕ ਹਲੇ ਵੀ ਪਰੰਪਰਾਵਾਦੀ, ਰੂੜੀਵਾਦੀ ਚੀਜ਼ਾਂ ਦੇ ਵਿੱਚ ਫਸੇ ਪਏ ਨੇ, ਅੰਧ ਵਿਸ਼ਵਾਸੀ ਚੀਜ਼ਾਂ ਦੇ ਵਿੱਚ ਫਸੇ ਪਏ ਨੇ। ਉਹ ਲੋਕ ਤਰੱਕੀਆਂ ਕਰ ਕਰਕੇ ਕਿੱਥੋਂ ਤੱਕ ਉਹ ਪਹੁੰਚ ਚੁੱਕੇ ਨੇ, ਕਿੰਨੀਆਂ ਉਹਨਾਂ ਕੋਲ ਅੱਜ ਆਧੁਨਿਕ ਸਹੂਲਤਾਂ ਜਿਹੜੀਆਂ ਅਸੀਂ ਕਦੇ ਸੋਚ ਵੀ ਨਹੀਂ ਸਕਦੇ, ਕਿੰਨਾ ਕੁਛ ਉਹਨਾਂ ਨੇ ਰੋਬੋਟ ਵਗੈਰਾ ਕਿੰਨਾ ਕੁਛ ਤਿਆਰ ਕਰ ਲਿਆ, ਜਿਹੜੀਆਂ ਚੀਜ਼ਾਂ ਦਾ ਉਹ ਆਨੰਦ ਅੱਜ ਸਾਇੰਸ ਦੇ ਯੁੱਗ ਵਿੱਚ ਲੈ ਰਹੇ ਨੇ, ਤੇ ਸਾਡੇ ਲੋਕ ਅੱਜ ਵੀ ਪਖੰਡੀਆਂ ਦੇ ਡੇਰਿਆਂ ਤੇ ਵੱਖ-ਵੱਖ ਕੁਰੀਤੀਆਂ ਵਿੱਚ ਫਸੇ ਹੋਏ ਨੇ, ਅੱਜ ਵੀ ਅੰਧ ਵਿਸ਼ਵਾਸਾਂ ਦੇ ਵਿੱਚ ਫਸੇ ਹੋਏ ਨੇ, ਪਛਾਖੜੀ ਚੀਜ਼ਾਂ ਵੱਲ ਅੱਜ ਵੀ ਭੱਜਦੇ ਨੇ। ਅਗਾਂਹ ਚਾਹੀਦਾ ਤਾਂ ਇਹ ਆ ਕਿ ਜਿਵੇਂ ਜਿੰਨੀ ਛੇਤੀ ਸਮੇਂ ਨੇ ਵਿਕਾਸ ਕੀਤਾ ਏ, ਬਾਕੀ ਦੇਸ਼ਾਂ ਨੇ ਤਰੱਕੀ ਕੀਤੀ ਆ, ਸਾਡੇ ਤੱਕ ਵੀ ਉਹ ਆਧੁਨਿਕ ਚੀਜ਼ਾਂ ਥੋੜ੍ਹੀਆਂ ਬਹੁਤੀਆਂ ਪਹੁੰਚ ਰਹੀਆਂ ਨੇ, ਤਾਂ ਸਾਡੇ ਮੁਲਕ ਨੂੰ ਵੀ ਉਹਨਾਂ ਤੋਂ ਸਿੱਖਿਆ ਲੈ ਕੇ ਸਾਡੇ ਲੋਕਾਂ ਨੂੰ ਵੀ ਅਗਾਂਹ ਵਧਣਾ ਚਾਹੀਦਾ। ਪਰ ਸਾਡੇ ਲੋਕ ਅੱਜ ਵੀ ਜਿਹੜੇ ਪਛਾਖੜੀ ਚੀਜ਼ਾਂ ਦੇ ਵਿੱਚ ਉਲਝੇ ਪਏ ਨੇ, ਪਛਾਖੜੀ ਜਿਹੜੇ ਰੀਤੀ ਰਿਵਾਜ ਆ ਉਹਨਾਂ ਦੇ ਵਿੱਚ ਅੱਜ ਵੀ ਉਲਝ ਰਹੇ ਨੇ, ਤੇ ਜਿਹੜੇ ਦੂਸਰੇ ਦੇਸ਼ ਨੇ ਉਹਨਾਂ ਨੇ ਕਿੰਨਾ ਵਿਕਾਸ ਕਰ ਲਿਆ।